ਕਿ ਜੇਕਰ ਪੰਜਾਬ ਦੇ ਵਿੱਚ ਅੱਤਵਾਦ ਆਇਆ ਤਾਂ ਕਦੋਂ ਆਇਆ? ਜਦੋਂ ਕਾਂਗਰਸ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਸੀ। ਬਲੂ ਸਟਾਰ ਆਪਰੇਸ਼ਨ ਕਰਾਉਣ ਵਾਲੇ ਕੌਣ? ਕਾਂਗਰਸ ਪਾਰਟੀ। ਸਾਡੇ ਨਾਲ ਹੀ, ਪੰਜਾਬੀਆਂ ਨਾਲ ਹੀ ਅਜਿਹਾ ਖਿਲਵਾੜ ਕਿਉਂ? ਸਾਡੇ ਨਾਲ ਹੀ ਇਹ ਕਿਉਂ ਖੇਡਦੇ ਆ ਰਹੇ ਨੇ? ਸਾਡੇ ਨਾਲ ਅਜਿਹੀ ਰਾਜਨੀਤੀ ਕਿਉਂ?
ਲੁਧਿਆਣਾ ਵਿੱਚ ਭਾਜਪਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਪ ਅਤੇ ਕਾਂਗਰਸ ਦੇ ਉੱਤੇ ਸਵਾਲ ਚੁੱਕੇ ਗਏ ਨੇ। ਭਾਜਪਾ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਸਿੱਧੂ ਦੇ ਵੱਲੋਂ ਆਪ ਅਤੇ ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਕਾਂਗਰਸ ਦੀ ਆਪ ਨੂੰ ਬੀ ਟੀਮ ਦੱਸਿਆ ਤੇ ਕਿਹਾ ਕਿ ਪੂਰੇ ਭਾਰਤ ਵਿੱਚ ਰਲ ਕੇ ਖੇਡ ਖੇਡੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਜਿੱਥੇ ਇਸ ਨੂੰ ਲੈ ਕੇ ਵੱਡਾ ਨੁਕਸਾਨ ਦੱਸਿਆ, ਤਾਂ ਉੱਥੇ ਹੀ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਵੱਲੋਂ ਕੀਤੇ ਪ੍ਰਦਰਸ਼ਨ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਸਾਡਾ ਅੱਜ ਦਾ ਮੇਨ ਕਾਰਨ ਤੇ ਇਹੋ ਹੀ ਆ ਕਿ ਕਾਂਗਰਸ ਪਾਰਟੀ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਪਿਛਲੇ ਕਰੀਬ 8 ਦਹਾਕਿਆਂ ਤੋਂ, ਕਰੀਬ ਕਰੀਬ 72 73 ਸਾਲਾਂ ਤੋਂ ਖਿਲਵਾੜ ਕਰਦੀ ਆ ਰਹੀ ਆ, ਪੰਜਾਬ ਦੇ ਲੋਕਾਂ ਦੀ ਕਦੇ ਵੀ ਭਲਾਈ ਨਹੀਂ ਕੀਤੀ। ਮੈਂ ਅੱਜ ਇੱਕ ਛੋਟੀ ਜਿਹੀ ਗੱਲ ਹੋਰ ਰੱਖਾਂਗਾ ਕਿ ਜੇਕਰ ਪੰਜਾਬ ਦੇ ਵਿੱਚ ਅੱਤਵਾਦ ਆਇਆ ਤਾਂ ਕਦੋਂ ਆਇਆ? ਜਦੋਂ ਕਾਂਗਰਸ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਸੀ 1980 ਦੇ ਨੇੜੇ। ਤੇ ਪੰਜਾਬ ਵਿੱਚੋਂ ਅੱਤਵਾਦ ਗਿਆ ਕਦੋਂ? ਜਦੋਂ ਸੈਂਟਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ। ਪੰਜਾਬ ਮਰਨ ਵਾਲਾ ਕੌਣ? ਪੰਜਾਬੀ। ਮਾਰਨ ਵਾਲਾ ਕੌਣ? ਪੰਜਾਬੀ। ਸੋ ਅਸੀਂ ਤਾਂ ਪੀੜਤ ਲੋਕ ਆ, ਸਾਡੀ ਇਹਨਾਂ ਨੇ ਕਦੇ ਸਾਰ ਨਹੀਂ ਲਈ। 1984 ਦੇ ਦੰਗੇ ਕਰਾਉਣ ਵਾਲੇ ਕੌਣ? Congress party. Blue star operation ਕਰਾਉਣ ਵਾਲੇ ਕੌਣ? ਕਾਂਗਰਸ ਪਾਰਟੀ। ਜੇਕਰ ਪੰਜਾਬੀਆਂ ਦੇ ਜ਼ਖਮਾਂ ਦੇ ਉੱਪਰ ਮਰ੍ਹਮ ਲਾਈ ਤਾਂ ਉਹ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਵਿਕਾਸ ਦੀ ਲਹਿਰ ਲਿਆ ਕੇ ਜਿਹੜੇ 1984 ਦੰਗਿਆਂ ਦੇ ਦੋਸ਼ੀ ਵੀ ਸੀ ਉਹਨਾਂ ਨੂੰ ਸਜ਼ਾਵਾਂ ਦੇ ਕੇ ਸੋ ਕਈ ਅਜਿਹੀਆਂ ਰਾਹਤ ਦੀਆਂ ਕਾਰਜ ਕੀਤੇ। ਨਨਕਾਣਾ ਸਾਹਿਬ ਦਾ ਆਪਣੇ ਰਸਤਾ ਖੋਲ੍ਹ ਕੇ ਪੰਜਾਬੀਆਂ ਦਾ ਮਨ ਮੋਹਿਆ, ਸੁਲਤਾਨਪੁਰ ਲੋਧੀ ਸਾਹਿਬ ਦਾ ਬਹੁਪੱਖੀ ਵਿਕਾਸ ਕਰਵਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦਾ ਬਹੁਪੱਖੀ ਵਿਕਾਸ ਹੋਇਆ। ਸੋ ਕਹਿਣ ਦਾ ਭਾਵ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਆ ਕਿ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਰਦਾਰ ਰਵਨੀਤ ਸਿੰਘ ਬਿੱਟੂ, ਜੋ ਕਿ ਲੁਧਿਆਣੇ ਤੋਂ ਐਮਪੀ ਨੇ, ਪਹਿਲਾਂ ਤਾਂ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਨਾਲ ਸਮਝੌਤਾ ਹੋਣਾ ਚਾਹੀਦਾ ਆ। ਪਿੱਛੇ ਜੇ ਪਤਾ ਨਹੀਂ ਕੀ ਚੀਜ਼ਾਂ ਵਾਪਰੀਆਂ, ਇਹਨਾਂ ਨੇ ਭਾਫਿਆ ਕਿ ਲੋਕ ਜਿਹੜੇ ਨੇ ਸਾਡੇ ਤੋਂ ਖਫਾ ਹੋਏ ਨੇ ਕਿ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਦੇ ਸੀ, ਹੁਣ ਤੁਸੀਂ ਆਮ ਆਦਮੀ ਪਾਰਟੀ ਨਾਲ ਰਲ ਕੇ ਇਲੈਕਸ਼ਨਾਂ ਲੜਨਾ ਚਾਹੁੰਦੇ ਹੋ। ਤੇ ਵਿਉਂਤ ਦੇਖੋ, ਕਿਹੋ ਜਿਹੀ ਸਾਜ਼ਿਸ਼ ਦੇਖੋ ਕਿ ਸਾਰੇ ਹਿੰਦੁਸਤਾਨ ਵਿੱਚ ਕਾਂਗਰਸ ਪਾਰਟੀ ਤੇ ਆਮ ਪਾਰਟੀ ਰਲ ਕੇ ਇਲੈਕਸ਼ਨ ਲੜਨਗੇ ਤੇ ਪੰਜਾਬ ਵਿੱਚ ਵੱਖ-ਵੱਖ ਲੜਨਗੇ। ਜਾਣੀ ਕਿ 2 ਕਿਲੋਮੀਟਰ ਚੰਡੀਗੜ੍ਹ ਦੇ ਵਿੱਚ ਜਿਹੜੇ ਮਾਪਦੰਡ ਨੇ ਕਾਂਗਰਸ ਪਾਰਟੀ ਦੇ ਤੇ ਆਮ ਆਦਮੀ ਪਾਰਟੀ ਦੇ ਵੱਖਰੇ ਨੇ ਤੇ ਪੰਜਾਬ ਦੇ ਵਿੱਚ ਵੱਖਰੇ ਨੇ। ਸਾਡੇ ਨਾਲ ਹੀ, ਪੰਜਾਬੀਆਂ ਨਾਲ ਹੀ ਅਜਿਹਾ ਖਿਲਵਾੜ ਕਿਉਂ?
ਸਾਡੇ ਨਾਲ ਹੀ ਇਹ ਕਿਉਂ ਖੇਡਦੇ ਆ ਰਹੇ ਨੇ? ਸਾਡੇ ਨਾਲ ਅਜਿਹੀ ਰਾਜਨੀਤੀ ਕਿਉਂ? ਅਸੀਂ ਕਹਿੰਦੇ ਕਿ ਜਿਹੜਾ ਵੀ ਕਰਨਾ ਸਾਡੇ ਰੁਜ਼ਗਾਰ ਲਈ, ਸਾਡੇ ਆਪਣੇ ਬਹੁਪੱਖੀ ਵਿਕਾਸ ਲਈ, ਸਾਡੇ ਪੰਜਾਬ ਦੇ ਵਿਕਾਸ ਲਈ, ਸਾਡੇ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਕੰਮ ਕਰੋ, ਨਸ਼ੇ ਦੂਰ ਕਰੋ, ਰੁਜ਼ਗਾਰ ਦੇ ਸਾਧਨ ਦਿਓ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਸਕਣ।
ਲੱਗਦਾ ਵੀ ਪੰਜਾਬ ਦੇ ਵਿੱਚ ਵੀ ਰਲ ਮਿਲ ਕੇ ਖੇਡਿਆ ਜਾ ਰਿਹਾ ਤੁਹਾਨੂੰ?
ਇੰਝ ਹੀ ਆ ਜੀ, ਤੁਸੀਂ ਮੀਡੀਆ ਪਰਸਨ ਜਿਹੜੇ ਹੋ, ਸਾਡੇ ਨਾਲੋਂ ਵੱਧ ਤੁਸੀਂ ਇਸ ਚੀਜ਼ ਦੀ ਜਾਣਕਾਰੀ ਰੱਖਦੇ ਹੋ। ਤੁਹਾਨੂੰ ਨਹੀਂ ਲੱਗਦਾ ਕਿ ਰਲ ਕੇ ਖੇਡ ਖੇਡੀ ਜਾ ਰਹੀ ਆ?
ਸਰ, ਉਹ ਤਾਂ ਅਕਾਲੀ ਤੇ ਬੀਜੇਪੀ ਦਾ ਵੀ ਗਠਬੰਧਨ ਹੋ ਰਿਹਾ, ਉਹ ਵੀ ਤਾਂ ਰਲ ਕੇ ਖੇਡ ਰਹੇ ਆ ਫਿਰ।
ਮੈਂ ਅੱਜ ਬਿਲਕੁਲ ਤੁਹਾਡੀ ਗੱਲ ਸਹੀ ਆ। ਦੇਖੋ, ਹੱਲੇ ਤੱਕ ਸਾਡਾ ਅਕਾਲੀਆਂ ਦੇ ਨਾਲ ਸਮਝੌਤਾ ਨਹੀਂ ਹੋਇਆ, ਪਰ ਪਹਿਲਾਂ ਵੀ ਰਲ ਕੇ ਸਰਕਾਰ ਬਣੀ ਸੀ। ਅਸੀਂ ਕਦੇ ਵੀ ਇੱਕ ਦੂਸਰੇ ਦੀ ਵਿਰੋਧਤਾ ਨਹੀਂ ਕਰਦੇ ਅਸੀਂ।
ਜੀ ਸਿੱਧੂ ਸਾਹਿਬ, ਕੀ ਕਿਸਾਨ ਅੰਦੋਲਨ ਜਾਇਜ਼ ਹੈ ਕਿ ਨਜਾਇਜ਼ ਹੈ ਜੀ?
ਦੇਖੋ, ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ, ਇਹ ਪੰਜਾਬ ਦੇ ਲੋਕਾਂ ਦੇ, ਖਾਸ ਕਰਕੇ ਲੁਧਿਆਣਾ ਦੇ ਲੋਕਾਂ ਦੇ ਵਿਕਾਸ ਦੀ ਔਰ ਲੁਧਿਆਣੇ ਦੇ ਲੋਕਾਂ ਦੀ ਪੀੜ ਦੀ ਗੱਲ ਕਰ ਰਹੇ ਹਾਂ ਅਸੀਂ।
ਜੀ ਜੀ,
ਜਿਹੜੀ ਤੁਸੀਂ ਕਿਸਾਨ ਅੰਦੋਲਨ ਦੀ ਗੱਲ ਕਰਦੇ ਹੋ, ਮੈਂ ਇੱਕ ਅਜਿਹਾ ਵਿਅਕਤੀ ਨਹੀਂਗਾ ਕਿ ਮੈਂ ਜਾਇਜ਼ ਜਾਂ ਨਜਾਇਜ਼ ਠਹਿਰਾਵਾਂ। ਮੈਂ ਵੀ ਇੱਕ ਕਿਸਾਨ ਪਰਿਵਾਰ ਨਾਲ, ਪਿੰਡ ਦੇ ਪਰਿਵਾਰ ਨਾਲ, ਨੰਗੇ ਪੈਰੀਂ ਅਸੀਂ ਪਿੰਡ ਦੇ ਵਿੱਚ ਰਹਿ ਕੇ ਵੱਡੇ ਹੋਏ ਹਾਂ, ਪਿੰਡ ਦੇ ਸਕੂਲ 'ਚ ਪੜ੍ਹੇ ਹਾਂ ਔਰ ਪਿੰਡ ਦੇ ਵਿੱਚ ਕੀ ਦਰਦ ਆ, ਕੀ ਪੀੜ ਆ ਪਿੰਡ ਦੇ ਲੋਕਾਂ ਦੀ, ਉਹ ਚੰਗੀ ਤਰ੍ਹਾਂ ਭਲੀ ਭਾਂਤ ਅਸੀਂ ਜਾਣਦੇ ਹਾਂ। ਜਿਹੜੀ ਪੰਜਾਬ ਦੇ ਵਿੱਚ ਕਿਸਾਨੀ ਆ, ਜੇਕਰ ਮੇਰੇ ਕੋਲ ਕੋਈ ਨਾ ਕੋਈ ਕਿਤੇ ਪ੍ਰਮਾਤਮਾ ਨੇ ਸਾਨੂੰ ਕਿਤੇ ਇਹੋ ਜਿਹਾ ਕੁਝ ਬਖਸ਼ਿਆ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਬਿਹਤਰੀ ਕਰ ਸਕੀਏ, ਤੇ ਕਿਸਾਨੀ ਨੂੰ ਬਿਹਤਰ ਕਰਨ ਲਈ ਕਮਰਸ਼ੀਅਲਾਈਜੇਸ਼ਨ ਹੋਣੀ ਜ਼ਰੂਰੀ ਆ ਔਰ ਵਾਟਰ ਡ੍ਰਿਪ ਸਿਸਟਮ ਹੋਣਾ ਜ਼ਰੂਰੀ ਆ। ਜਿਹੜੀ ਕਮਰਸ਼ੀਅਲਾਈਜੇਸ਼ਨ ਆ, ਉਹਦੇ ਵਾਸਤੇ ਵੀ ਸਬਸਿਡੀ ਆ, ਪਲੱਸ ਜਿਹੜੀ ਡ੍ਰਿਪ ਵਾਟਰ ਸਿਸਟਮ ਆ, ਉਹਦੇ ਵੱਲੋਂ ਵੀ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਬਸਿਡੀ ਦਿੱਤੀ ਹੋਈ ਆ। ਸ਼ਾਇਦ ਆਪ ਜੀ ਨੂੰ ਨਾ ਪਤਾ ਹੋਵੇ ਕਿ ਵਾਟਰ ਡ੍ਰਿਪ ਸਿਸਟਮ ਇੰਨੀ ਵਧੀਆ ਸਬਸਿਡੀ ਵਾਹਦ ਇੱਕੋ ਇੱਕ ਪ੍ਰਧਾਨ ਮੰਤਰੀ ਆ ਸਾਡੇ ਇਸ ਦੇਸ਼ ਦੇ ਵਿੱਚ ਕਿ ਜਿਹੜੇ ਨਰਿੰਦਰ ਮੋਦੀ ਜੀ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਿਸਾਨਾਂ ਲਈ ਵਾਟਰ ਡ੍ਰਿਪ ਸਿਸਟਮ ਜਿਹੜਾ ਮੁਹੱਈਆ ਕਰਾ ਕੇ ਉਹਦੇ ਨਾਲ ਧਰਤੀ ਦਾ ਪਾਣੀ ਵੀ ਬਚੇਗਾ, ਪਲੱਸ ਇੱਕ ਘੰਟੇ ਦੇ ਵਿੱਚ ਜਿੱਥੇ ਅੱਧਾ ਏਕੜ ਸਿੰਚਾਈ ਹੁੰਦੀ ਸੀ, ਉੱਥੇ ਇੱਕ ਘੰਟੇ ਦੇ ਵਿੱਚ ਵਾਟਰ ਡ੍ਰਿਪ ਸਿਸਟਮ ਦੇ ਨਾਲ 5 ਏਕੜ ਦੀ ਸਿੰਚਾਈ ਹੋ ਸਕਦੀ ਹੈ।
ਸਾਹਿਬ, ਜਿਹੜੇ ਕਾਂਗਰਸ ਹੈ ਉਹ ਲਗਾਤਾਰ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਵੀ ਕਹਿੰਦੇ ਸਾਡੀ ਲੜਾਈ ਜਿਹੜੀ ਹੈ, ਸਾਡਾ ਗਠਜੋੜ ਹੈ, ਮਜਬੂਰੀ ਦਾ ਗਠਜੋੜ ਹੈ, ਅਸੀਂ ਕੇਂਦਰ ਦੇ ਖਿਲਾਫ ਸਾਡੀ ਲੜਾਈ ਹੈ, ਸਾਡੀ ਸਟੇਟਾਂ ਦੇ ਵਿੱਚ ਲੜਾਈ ਨਹੀਂ ਹੈਗੀ, ਅਸੀਂ ਕੇਂਦਰ ਦੇ ਵਿੱਚ ਸਰਕਾਰ ਕਰਾਉਣੀ ਹੈ ਬੀਜੇਪੀ।
ਦੇਖੋ, ਜੇਕਰ ਇਹੋ ਜਿਹੀਆਂ ਸਾਜ਼ਿਸ਼ਾਂ ਰਚ ਕੇ ਅਸੀਂ ਕਿਸੇ ਵੀ ਪੰਜਾਬ ਦੇ ਲੋਕਾਂ ਦੀ ਤਾਂ ਮੈਂ ਗੱਲ ਕਰਾਂਗਾ, ਮੈਂ ਤਾਂ ਪੰਜਾਬੀ ਹਾਂ ਔਰ ਮੈਂ ਪੰਜਾਬ ਦੇ ਲੋਕਾਂ ਦੇ ਸੁਹਿਰਦ ਦੀ, ਉਹਨਾਂ ਦੀ ਸਹੂਲਤ ਦੀ ਗੱਲ ਕਰਾਂਗਾ, ਤੇ ਫਿਰ ਇਹ ਸਾਡੇ ਨਾਲ ਇਹੋ ਜਿਹੀ ਸਾਜ਼ਿਸ਼ ਰਚ ਕੇ ਖਿਲਵਾੜ ਕਿਉਂ ਕਰਦੇ ਨੇ? ਇਹਨਾਂ ਨੂੰ ਕੀ ਰਾਈਟ ਆ?
ਸਿੱਧੂ ਸਾਹਿਬ, ਤੁਸੀਂ ਬੜੀ ਦੇਰ ਤੋਂ ਐਕਟਿਵ ਨਹੀਂ ਸੀਗੇ ਪੋਲਿਟਿਕਸ
'ਚ। ਜਾ ਰਹੀ ਹੈ ਕਿ ਤੁਸੀਂ ਮੰਨਦੇ ਹੋ ਕਿ ਡੈਮੋਕ੍ਰੇਸੀ ਸਹੀ ਚੱਲ ਰਹੀ ਹੈ, ਬੀਜੇਪੀ ਦੀ ਸਰਕਾਰ ਸਹੀ ਕਰ ਰਹੀ ਹੈ?
ਦੇਖੋ, ਜਿਹੜੀ ਗੱਲ ਤੁਸੀਂ ਕਹੀ ਆ, ਨਾ ਤਾਂ ਮੈਂ ਉੱਥੇ ਕੋਈ ਵੀ ਸਿਕਿਉਰਿਟੀ ਵਾਲਾ ਪਰਸਨ ਹੈ ਤਾਂ ਨਾ ਮੈਂ ਉੱਥੇ ਗਿਆ, ਪਰ ਮੈਂ ਛੋਟੀ ਜਿਹੀ ਬੇਨਤੀ ਕਰਕੇ ਆਪ ਜੀ ਨੂੰ ਕਹਿਣਾ ਕਿ ਸਿਚੁਏਸ਼ਨ ਦੇ ਅਨੁਸਾਰ ਕੋਈ ਵੀ ਕੀ ਐਕਟ ਤੇ ਰਿਐਕਟ ਕਰਦਾ, I can't say, but being ਇੱਕ ਪੰਜਾਬੀ ਹੋਣ ਦੇ ਨਾਂ ਤੇ ਮੈਂ ਤੇ ਪੰਜਾਬ ਦੇ ਲੋਕਾਂ ਅੱਗੇ ਵੀ ਔਰ ਪਰਮਾਤਮਾ ਅੱਗੇ ਵੀ ਇੱਕੋ ਅਰਦਾਸ ਕਰਾਂਗਾ ਕਿ ਸਾਡੇ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਦੇ ਵਿੱਚ ਬਿਹਤਰ ਸਰਕਾਰ ਆਵੇ ਤਾਂ ਕਿ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ।
ਜੀ, ਹਰਿਆਣੇ ਦੇ
ਅੱਜ ਤੁਹਾਨੂੰ ਇੱਕ ਗੱਲ ਦਾ ਸ਼ਾਇਦ ਨਾ ਪਤਾ ਹੋਵੇ ਕਿ ਡਰੱਗ ਜਿਹੜੀ ਆ ਹਰੇਕ ਦਿਨ, ਹਰੇਕ ਮਹੀਨੇ, ਹਰੇਕ ਸਾਲ ਪੰਜਾਬ ਦੇ ਵਿੱਚ ਦਿਨ ਬ ਦਿਨ ਵੱਧ ਰਹੀ ਆ। ਕਿਸੇ ਸਰਕਾਰ ਦਾ ਇਸ ਪਾਸੇ ਚੱਜ ਨਾਲ ਧਿਆਨ ਗਿਆ? ਜੇ ਪੰਜਾਬ ਦੇ ਵਿੱਚ ਨੌਜਵਾਨ ਖਤਮ ਹੋ ਗਿਆ, ਨਾ ਖੇਤੀ ਕਰਨ ਵਾਲਾ ਰਹਿਣਾ ਤੇ ਨਾ ਉਦਯੋਗ ਕਰਨ ਵਾਲਾ ਰਹਿਣਾ।
ਸਿੱਧੂ ਸਾਹਿਬ, ਤੁਸੀਂ ਬੜੀ ਦੇਰ ਤੋਂ ਇਨਐਕਟਿਵ ਚੱਲ ਰਹੇ ਸੀ, ਇਲੈਕਸ਼ਨਾਂ ਤੋਂ ਬਾਅਦ ਲਗਾਤਾਰ ਤੁਹਾਡੀ ਆਵਾਜ਼ ਹੀ ਹੁਣ ਸੁਣਨ ਨੂੰ ਮਿਲੀ ਹੈ।
ਤੁਹਾਨੂੰ ਨਹੀਂ ਲੱਗ ਰਿਹਾ ਕਿ
ਇੰਨੀ ਦੇਰ ਕਿੱਥੇ ਗਾਇਬ ਸੀਗੇ?
ਇਹ ਸਵਾਲ ਵੈਸੇ ਤੁਸੀਂ ਬੜਾ ਵਧੀਆ ਵੀ ਪੁੱਛਿਆ ਆ। ਤਾਂ ਦੇਖੋ, ਮੇਰਾ ਰਾਜਨੀਤੀ ਧੰਦਾ ਨਹੀਂ ਹੈਗਾ, ਮੈਂ ਕੰਮ ਕਰਕੇ ਰੋਟੀ ਖਾਣ ਵਾਲਾ ਵਿਅਕਤੀ ਹਾਂ ਔਰ ਜਦੋਂ ਇਲੈਕਸ਼ਨ ਲੜਨ ਤੋਂ ਬਾਅਦ ਮੈਂ ਸੱਚ ਸੱਚ ਵੀ ਬੋਲਾਂਗਾ ਕਿ ਮੈਂ ਆਪਣਾ ਪਰਿਵਾਰ ਵੀ ਪਾਲਣਾ ਆ ਔਰ ਆਪਣਾ ਸਿਸਟਮ ਵੀ ਚਲਾਉਣਾ, ਜਿਸ ਕਰਕੇ ਮੈਂ ਆਪਣੇ ਰੁਜ਼ਗਾਰ ਦੇ ਸਾਧਨਾਂ ਵਿੱਚ ਜ਼ਰੂਰ ਮਸਰੂਫ ਰਿਹਾ, ਪਰ ਮੈਂ ਲੋਕਾਂ ਦੇ ਵਿੱਚ ਜ਼ਰੂਰ ਹਾਜ਼ਰ ਵੀ ਹਾਂ ਔਰ ਵਿਚਰਦੇ ਵੀ ਹਾਂ।
ਜੀ।
ਔਰ ਇੱਕ ਮੈਂ ਚੀਜ਼ ਸੋਚੀ ਵੀ ਸੀ ਕਿਤੇ ਬੈਠ ਕੇ ਕਿ ਜਦੋਂ ਮੈਂ 60 ਸਾਲ ਹੋਵਾਂਗਾ ਤਾਂ ਫਿਰ ਮੈਂ ਪੰਜਾਬ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਜਿਹੜੇ ਵੀ ਬਾਕੀ ਸਾਲ ਹੋਣਗੇ 20 ਜਾਂ 30 ਦੇਵਾਂਗਾ। ਪਰ ਅੱਜ ਪੰਜਾਬ ਦੀ ਦਰਦ ਪੀੜਾ ਨਾ ਸਹਿਣ ਯੋਗ ਆ, ਜੋ ਅੱਜ ਮਾਹੌਲ ਬਣਿਆ ਹੋਇਆ। ਇਸ ਕਰਕੇ 10 ਸਾਲ ਐਡਵਾਂਸ ਹੀ ਇਹ ਸੋਚ ਲਿਆ ਕਿ ਜਿਹੜੀ ਆਪਣੀ ਪੰਜਾਬ ਜਿਹੜੀ ਰਹਿੰਦੀ ਜ਼ਿੰਦਗੀ ਆ, ਉਹ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਲਾਉਣੀ ਹੈ।
ਅੱਜ ਤੁਸੀਂ ਇਕੱਲੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਜਦ ਕਿ ਬੀਜੇਪੀ ਦਾ ਤਾਂ ਕਲਚਰ ਹੈ ਕਿ ਨਾਲ ਪੂਰੀ ਟੀਮ ਕਰਦੀ ਹੈ।
ਇਹ ਅਸੀਂ ਲੁਧਿਆਣਾ ਵੈਸਟ ਦੀ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ ਤਾਂ ਕਿ ਅਸੀਂ ਲੋਕਾਂ ਦੇ ਵਿੱਚ ਆਪਣੀ ਗੱਲ ਰੱਖ ਚੁੱਕੀਏ, ਜਿਹਦੇ ਸਬੰਧ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਸਾਰੇ ਸੰਗਠਨ ਦੀ ਮਨਜ਼ੂਰੀ ਲੈ ਕੇ ਹੀ ਪ੍ਰੋਟੋਕੋਲ ਅਨੁਸਾਰ ਹੀ ਅਸੀਂ ਕਰ ਰਹੇ ਹਾਂ ਜੀ।
ਸਰ, ਇੱਕ ਟੈਕਸਟਾਈਲ ਦਾ ਜਿਹੜਾ 43 BH ਕਾਨੂੰਨ ਲੱਗਿਆ ਵਾ, ਉਹਨੂੰ ਦੇਖਦੇ ਹੋਏ 1 ਤਰੀਕ ਨੂੰ ਜਿਹੜਾ ਮਾਰਚ ਕਰਨ ਲੱਗੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹਦੇ ਸਬੰਧ ਵਿੱਚ ਪਹਿਲਾਂ ਰੈਪਰੀਜੈਂਟੇਸ਼ਨ ਜਿਹੜੀ ਆ ਸੈਂਟਰਲ ਗਵਰਨਮੈਂਟ ਨੂੰ ਦਿੱਤੀ ਜਾ ਚੁੱਕੀ ਆ ਔਰ ਸੈਂਟਰਲ ਗਵਰਨਮੈਂਟ ਉਸ ਤੇ ਵਿਚਾਰ ਵੀ ਕਰ ਰਹੀ ਆ ਔਰ ਬਿਹਤਰ ਢੰਗ ਦੇ ਨਾਲ ਉਹਦਾ ਸੋਲੂਸ਼ਨ ਕੱਢ ਕੇ ਪੰਜਾਬ ਦੇ, ਖਾਸ ਕਰਕੇ ਲੁਧਿਆਣਾ ਦੇ ਲੋਕਾਂ ਦੀ ਭਲਾਈ ਵਾਸਤੇ ਬਿਹਤਰ ਕੰਮ ਕੀਤਾ ਜਾਊਗਾ।
ਰਾਹਤ ਮਿਲੂਗੀ ਜੀ ਕਾਰੋਬਾਰੀਆਂ ਨੂੰ?
ਬਿਲਕੁਲ ਮਿਲੇਗੀ, ਅਵਸ਼ ਮਿਲੇਗੀ।
ਸਰ, ਇੱਕ ਪਾਸੇ ਕਿਸਾਨ, ਦੂਜੇ ਪਾਸੇ ਪੰਜਾਬ ਦਾ ਟੈਕਸਟਾਈਲ ਕਾਰੋਬਾਰ, ਤੀਜੇ ਪਾਸੇ ਆਹ ਚਾਈਨਾ ਤੋਂ ਆ ਰਹੇ ਫੈਬਰਿਕ, ਸਾਰੇ ਪਾਸੇ ਪੰਜਾਬ ਨੂੰ ਮਾਰ ਪੈ ਰਹੀ, ਜਦਕਿ ਇਹ ਸਾਰੇ ਮੁੱਦੇ ਤਾਂ ਸੈਂਟਰ ਕਲੀਅਰ ਕਰ ਸਕਦਾ ਜੇ ਚਾਹਵੇ ਤਾਂ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ।
ਕਿ ਪੰਜਾਬ ਦੀ ਇਸ ਦਰਦ ਤੇ ਪੀੜਾ ਨੂੰ ਦੂਰ ਕਰਨ ਦਾ ਰਸਤਾ ਕਿਹੜਾ ਆ, ਕਿ ਪੰਜਾਬ ਦਾ ਪੜ੍ਹਿਆ ਲਿਖਿਆ ਨੌਜਵਾਨ ਵਰਗ ਅੱਗੇ ਆਵੇ, ਕਿ ਜਿਹੜੇ ਬੰਦੇ ਰਾਜਨੀਤੀ ਨੂੰ ਪੰਜਾਬ ਦੇ ਵਿੱਚ ਆਪਣਾ ਧੰਦਾ ਬਣਾਈ ਬੈਠੇ ਨੇ, ਉਹਨਾਂ ਤੋਂ ਨਿਜਾਤ ਲੈ ਕੇ ਪੰਜਾਬ ਦੀ ਬਿਹਤਰੀ ਲਈ ਸੈਂਟਰ ਦੇ ਕੋਲ ਗੱਲ ਰੱਖੀ ਜਾਵੇ।
ਜੀ ਜੀ
ਔਰ ਇਹ ਗੱਲ ਅਸੀਂ ਰੱਖ ਰਹੇ ਹਾਂ, ਜਿਹੜੀ ਵੀ ਪੰਜਾਬ ਦੀ ਪੀੜ ਹੈ, ਔਰ ਸੈਂਟਰਲ ਸਰਕਾਰ ਵੀ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਲਈ ਸੁਹਿਰਦ ਆ।
ਜੀ।
ਔਰ ਮੰਨਣਯੋਗ ਗੱਲ ਆ ਕਿ ਜਿੰਨੀ ਵੱਡੇ ਲੈਵਲ ਤੇ MSP ਪਹਿਲੀ ਵਾਰ, ਮੈਂ ਕਿਸਾਨ ਹੋਣ ਦੇ ਨਾਤੇ ਗੱਲ ਕਹਿ ਰਿਹਾ, ਜਿਸ ਲੈਵਲ ਤੇ ਨਰਿੰਦਰ ਮੋਦੀ ਜੀ ਨੇ ਦਿੱਤੀ ਸੀ, ਉਸ ਤੋਂ ਵਧੀਆ MSP ਕਦੇ ਨਹੀਂ ਸੀ ਮਿਲੀ। ਬਾਕੀ ਜਿਹੜੀਆਂ ਹੋਰ ਵੀ ਮੰਗਾਂ ਨੇ, ਜਿਹੜੀਆਂ ਹੋਰ ਵੀ ਨੇ, ਉਹਨਾਂ ਦਾ ਵੀ ਹੱਲ ਕੱਢਿਆ ਜਾਊਗਾ, ਕੋਈ ਇਹੋ ਜਿਹੀ ਗੱਲ ਨਹੀਂ ਗੀ
ਸਰ, ਪਿਛਲੇ 10 ਸਾਲਾਂ 'ਚ ਵਿਪਕਸ਼ ਇਹ ਕਹਿ ਰਿਹਾ ਕਿ ਪੰਜਾਬ ਨੂੰ ਲਗਾਤਾਰ ਇਗਨੋਰ ਕਰ ਰਹੀ ਹੈ, ਜਦਕਿ ਸੈਂਟਰ 'ਚ ਤਾਂ ਬੀਜੇਪੀ ਹੋਈ ਹੈ, ਪ੍ਰਧਾਨ ਮੰਤਰੀ ਜੀ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਹੈ।
ਜੀ।
ਕਿਉਂ ਸਾਨੂੰ ਹਰ ਵਾਰੀ ਇੱਦਾਂ, ਪਹਿਲਾਂ ਵੀ ਕਿਸਾਨ ਅੰਦੋਲਨ ਕਰਕੇ ਉਹਨਾਂ ਨੂੰ ਲੜਾਈ ਲੜਨੀ ਪਈ?
ਨਹੀਂ, ਬਿਲਕੁਲ ਇਗਨੋਰ ਨਹੀਂ ਹੋਇਆ।
ਸਰ, ਤੁਸੀਂ ਦੱਸੋ, ਦਿਲ ਤੇ ਹੱਥ ਰੱਖ ਕੇ ਦੱਸ ਦਿਓ, 10 ਸਾਲਾਂ 'ਚ ਪੰਜਾਬ ਅੱਗੇ ਗਿਆ ਜਾਂ ਪਿੱਛੇ ਗਿਆ?
ਦੇਖੋ, ਜੇਕਰ ਤੁਸੀਂ ਪੰਜਾਬ ਸੈਂਟਰ ਨੇ ਤਾਂ ਅੱਗੇ ਲਿਆਂਦਾ, ਲੇਕਿਨ ਪੰਜਾਬ ਦੇ ਜਿਹੜੇ ਲੀਡਰ ਸੀ ਕਾਂਗਰਸੀ ਜਾਂ ਆਮ ਆਦਮੀ ਪਾਰਟੀ, ਇਹ ਪੰਜਾਬ ਨੂੰ ਪਿੱਛੇ ਖਿੱਚ ਕੇ ਲੈ ਗਏ।
ਸੰਦੀਪ ਜੀ ਲੇਟ ਆਏ ਆ।
ਕਿਉਂ? ਕਿਉਂਕਿ ਤੁਸੀਂ ਕਿਹਾ ਕਿ ਪੰਜਾਬ ਨੂੰ ਇਗਨੋਰ ਕੀਤਾ, ਇਹ ਬਿਲਕੁਲ ਗਲਤ ਗੱਲ। ਪੰਜਾਬ ਪ੍ਰਤੀ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੰਨੇ ਤਤਪਰ ਨੇ ਕਿ ਤੁਸੀਂ ਲੁਧਿਆਣੇ ਸ਼ਹਿਰ ਦੀ ਤੁਸੀਂ ਸਾਰ ਲਓ, ਕਰੀਬ ਕਰੀਬ 800 ਕਰੋੜ ਰੁਪਈਆ ਐਲੀਵੇਟਰ ਦੇ ਵਾਸਤੇ ਅਲਾਟ ਕੀਤਾ, ਜਿਹੜਾ ਐਲੀਵੇਟਰ ਬਣ ਕੇ ਅੱਜ ਸਾਰੇ ਸ਼ਹਿਰ ਨੂੰ ਸਹੂਲਤ ਦੇ ਰਿਹਾ, ਟ੍ਰੈਫਿਕ ਦੀ ਸਮੱਸਿਆ ਦੂਰ ਹੋ ਰਹੀ ਆ। ਔਰ ਰੇਲਵੇ ਸਟੇਸ਼ਨ 582 ਕਰੋੜ ਰੁਪਈਏ ਦੀ ਸਹੂਲਤ ਨਾਲ ਬਣ ਰਿਹਾ। ਕਰੀਬ ਕਰੀਬ ਸਾਰੇ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਉੱਪਰ 2000 ਕਰੋੜ ਤੋਂ ਉੱਪਰ ਖਰਚ ਕਰਕੇ ਸ਼ਹਿਰ ਨੂੰ ਸਾਰਿਆਂ ਨੂੰ ਸੁੰਦਰੀਕਰਨ ਕੀਤਾ ਗਿਆ। ਇਹਦਾ ਮਤਲਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਪ੍ਰਤੀ ਪੂਰੇ।
ਸਰ, ਇਨਫਰਾਸਟ੍ਰਕਚਰ ਤਾਂ ਬਣਾ ਰਹੇ, ਪਰ ਜਿਹੜਾ ਕਾਰੋਬਾਰ ਖਤਮ ਹੋ ਰਿਹਾ, ਤੁਸੀਂ ਇਹ ਦੇਖੋ ਨਾ, ਹੌਜ਼ਰੀ ਸਾਡਾ ਮਾਨਚੈਸਟਰ ਲੁਧਿਆਣਾ ਨੂੰ ਕਿਹਾ ਜਾਂਦਾ ਹੈ ਹੌਜ਼ਰੀ ਕਰਕੇ 25 ਸਾਲਾਂ ਪਹਿਲਾਂ। ਅੱਜ 25 ਸਾਲ 'ਚ ਪੰਜਾਬ ਦਾ ਲੁਧਿਆਣਾ ਪੰਜਾਬ ਕਿੱਥੇ ਰਹਿ ਗਿਆ? ਤੁਸੀਂ ਦਿਲ ਤੇ ਹੱਥ ਰੱਖ ਕੇ ਦੱਸੋ ਕਿੱਥੇ ਗਏ?
ਦੇਖੋ, ਜੇਕਰ ਤੁਸੀਂ GST ਜਾ ਕੇ ਦੇਖੋ ਤਾਂ ਲੁਧਿਆਣਾ ਸ਼ਹਿਰ ਦੇ ਉਦਯੋਗ ਦੀ ਜਿਹੜੀ GST ਦਾ ਲੈਵਲ ਆ, ਕਾਫੀ ਉੱਪਰ ਗਿਆ ਆ।
ਉਹ ਸਰ, ਉਹ ਰੇਟ ਵਧਣ ਕਰਕੇ ਗਿਆ।
ਸਰ, ਇਹ ਪੰਜਾਬ ਦੇ ਵਿੱਚ ਬੀਜੇਪੀ ਨੂੰ ਫਾਇਦਾ ਹੋਊਗਾ ਗੱਠਜੋੜ ਨਾ ਹੋਣ ਦਾ ਇਹਨਾਂ ਦਾ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਾਂ?
ਵਿਦ ਡਿਊ ਰਿਸਪੈਕਟ, ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਉਹ ਰੇਟ ਵਧਣ ਹੋਏ, ਮਹਿੰਗਾਈ ਕਰਕੇ GST ਵਧੀ ਹੈ, ਕੋਈ ਕਮਾਈ ਨਹੀਂ ਵਧੀ।
ਨਹੀਂ
ਸਰ, ਤੁਸੀਂ ਮੇਰੇ ਤੋਂ ਜ਼ਿਆਦਾ ਹਲਕਾ ਵੈਸਟ ਦੇ ਹੈਗੇ ਹੋ, ਤੁਸੀਂ ਜਾ ਕੇ ਪੁੱਛੋ ਹਾਲ ਕੀ ਹੈ, ਬਲੀਡਿੰਗ ਕਰ ਰਹੀ ਹੈ ਇੰਡਸਟਰੀ।
ਨਹੀਂ, ਦੇਖੋ,
ਔਰ ਤੁਹਾਡੀ ਉਸ ਦਿਨ ਅਸੀਂ ਦੇਖਿਆ ਤੁਹਾਡੇ ਉਹਨਾਂ ਨੇ ਕਲੀਅਰ ਹੀ ਕਹਿ ਦਿੱਤਾ ਕਿ ਭਾਈ ਸਾਨੂੰ ਵੀ ਲਿਆਇਆ ਜਾਏ। ਇਹ ਕੰਡੀਸ਼ਨ ਤਾਂ ਨਹੀਂ ਰੱਖੀ ਜਾਂਦੀ ਕਿ ਬੀਜੇਪੀ ਨੂੰ ਅੱਗੇ ਲਿਆਇਆ ਜਾਏ ਫੇਰ ਕਰੇ।
ਨਹੀਂ, ਇਹੋ ਜਿਹੀ ਕੋਈ ਕੰਡੀਸ਼ਨ ਨਹੀਂ। ਬੀਜੇਪੀ ਕਦੇ ਵੀ ਕੰਡੀਸ਼ਨਾਂ ਦੇ ਉੱਪਰ ਰਾਜ ਨਹੀਂ ਕਰਦੀ। ਬੀਜੇਪੀ ਲੋਕਾਂ ਦੀ ਪਾਰਟੀ ਆ, ਲੋਕਾਂ ਦੀ ਸਹੂਲਤ ਵਾਸਤੇ ਆ ਔਰ ਇੰਡਸਟਰੀ ਦੀ ਸਹੂਲਤ ਵਾਸਤੇ ਆ। ਜੇਕਰ ਆਪਾਂ ਇਹ ਕਹੀਏ ਕਿ ਇੰਡਸਟਰੀ ਇੰਡਸਟਰੀ ਦੀ ਸਹੂਲਤ ਵਾਸਤੇ ਜੋ ਕੁਝ ਬੀਜੇਪੀ ਨੇ ਕੀਤਾ ਆ ਔਰ ਜੋ ਭਵਿੱਖ ਦੇ ਵਿੱਚ ਬੀਜੇਪੀ ਕਰੇਗੀ, ਇਹਦੀ ਉਦਾਹਰਨ ਤੁਹਾਨੂੰ ਪਿਛਲੇ 70 ਸਾਲਾਂ 'ਚ ਨਹੀਂ ਸੰਦੀਪ ਜੀ ਮਿਲੀ ਹੋਏਗੀ।
ਗੁਜਰਾਤ।
ਅੱਛਾ, ਪੰਜਾਬ 'ਚ ਫਾਇਦਾ ਮਿਲੂਗਾ ਜੀ ਤੁਹਾਨੂੰ ਜਾਂ ਨੁਕਸਾਨ ਹੋਊਗਾ ਜਿਹੜਾ ਗੱਠਜੋੜ ਨਹੀਂ ਹੋਇਆ ਹੈਗਾ ਨੂੰ ਲੈ ਕੇ? ਕਿੱਦਾਂ ਦੇਖਦੀ ਬੀਜੇਪੀ?
ਦੇਖੋ, ਬੀਜੇਪੀ ਗੱਠਜੋੜ ਹੁੰਦਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਉੱਪਰ ਇਲੈਕਸ਼ਨ ਨਹੀਂ ਲੜਦੀ, ਨਾ ਹੀ ਅਸੀਂ ਕਦੇ ਇਹ ਸੋਚਦੇ ਹਾਂ ਵੀ ਕਿਹਦੇ ਨਾਲ ਕੀ ਫਾਇਦਾ ਹੋਏਗਾ।
ਸਵਾਲ ਤਾਂ ਸਰ ਚੱਕਿਆ ਹੀ ਹੈ ਤੁਸੀਂ।
ਅਸੀਂ ਤਾਂ ਸਿਰਫ ਲੋਕਾਂ 'ਚ ਜਾ ਕੇ ਆਪਣੀ ਗੱਲ ਰੱਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਇੱਕ ਵਾਹਦ ਪਾਰਟੀ ਹੈ ਜਿਹੜੇ ਪੰਜਾਬ ਦੇ ਵਿੱਚ ਜੇਕਰ ਆਉਂਦੀ ਆ ਤੇ ਡਬਲ ਇੰਜਣ ਦੀ ਸਰਕਾਰ ਦੇ ਕੇ ਪੰਜਾਬ ਦੀ ਬਿਹਤਰੀ ਵਾਸਤੇ, ਭਲਾਈ ਵਾਸਤੇ ਵਧੀਆ ਹੋਰ ਕਾਰਜ ਕਰ ਸਕਦੀ ਹੈ।